ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਤੁਹਾਨੂੰ ਦਰਸ਼ਨ ਕਰਵਾਵਾਂਗੇ ਗੁਰੂ ਤੇਗ ਬਹਾਦਰ ਜੀ ਦੇ ਇੱਕ ਇਹੋ ਜਿਹੇ ਸਥਾਨ ਦੇ, ਜਿੱਥੇ ਵੱਡੇ ਵੱਡੇ ਦੁੱਖ ਬਿਮਾਰੀਆਂ ਦੂਰ ਹੋ ਜਾਂਦੀਆਂ ਹਨ। ਅੱਜ ਅਸੀਂ ਤੁਹਾਨੂੰ ਦਰਸ਼ਨ ਕਰਵਾਵਾਂਗੇ ਪੰਜਾਬ ਦੇ ਪਟਿਆਲਾ ਸ਼ਹਿਰ ਵਿੱਚ ਸਥਿਤ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਦੇ, ਤੇ ਨਾਲ ਹੀ ਤੁਹਾਨੂੰ ਦੱਸਾਂਗੇ ਗੁਰਦੁਆਰਾ ਸਾਹਿਬ ਦਾ ਸੰਪੂਰਨ ਇਤਿਹਾਸ। ਸਵਾਗਤ ਹੈ ਤੁਹਾਡੇ ਸਾਰਿਆਂ ਦਾ ਮੇਰੇ YouTube channel Divine Ilahi Bani ਤੇ ਤੇ ਇੱਕ ਹੋਰ ਨਵੇਂ ਦਿਲਚਸਪ ਵਲੋਗ ਵਿੱਚ। ਸਾਡੀ ਯਾਤਰਾ ਸ਼ੁਰੂ ਹੁੰਦੀ ਹੈ ਜਲੰਧਰ ਤੋਂ। ਇਸ ਵਾਰ ਮੈਂ ਸੋਚਿਆ ਕਿ ਕਿਉਂ ਨਾ ਆਪਣੀ ਬਾਈਕ ਤੇ ਇੱਕ ਯਾਦਗਾਰ ਸਫ਼ਰ ਤੇ ਨਿਕਲਿਆ ਜਾਏ। ਜੀ ਹਾਂ, ਬਾਈਕ ਤੇ ਸਫ਼ਰ ਦਾ ਆਪਣਾ ਹੀ ਮਜ਼ਾ ਹੈ ਤੇ ਮੈਂ ਚਾਹੁੰਦਾ ਹਾਂ ਕਿ ਤੁਸੀਂ ਵੀ ਮੇਰੇ ਨਾਲ ਇਹ ਜਰਨੀ ਇੰਜੋਏ ਕਰੋ। ਤੇ ਚਲੋ ਸ਼ੁਰੂ ਕਰਦੇ ਹਾਂ। ਸਵੇਰ ਦੇ ਸੱਤ ਵਜੇ ਜਦੋਂ ਸੂਰਜ ਦੀਆਂ ਪਹਿਲੀਆਂ ਕਿਰਨਾਂ ਨੇ ਧਰਤੀ ਨੂੰ ਛੋਹਿਆ, ਤਾਂ ਮੈਂ ਆਪਣੀ ਬਾਈਕ ਲੈ ਕੇ ਜਲੰਧਰ ਤੋਂ ਫਗਵਾੜਾ ਵੱਲ ਨਿਕਲ ਪਿਆ। ਤੁਸੀਂ ਵਿੱਚ ਵਿੱਚ ਮੇਰੇ ਨਾਲ ਪੰਜਾਬ ਦੇ ਖੂਬਸੂਰਤ ਹਾਈਵੇ ਤੇ ਚੱਲ ਰਹੀ ਐਕਟੀਵਿਟੀ ਨੂੰ ਬਹੁਤ ਇੰਜੋਏ ਕਰੋਗੇ। ਖੁੱਲੇ ਅਸਮਾਨ, ਹਵਾ ਵਿੱਚ ਠੰਡੀ ਠੰਡੀ ਮਿੱਟੀ ਦੀ ਖੁਸ਼ਬੂ ਤੇ ਸੜਕਾਂ ਤੇ ਚੱਲੇ ਜਾਂਦੇ ਟਰੱਕ ਤੇ ਗੱਡੀਆਂ, ਇਹ ਨਜ਼ਾਰਾ ਦਿਲ ਨੂੰ ਬਹੁਤ ਸਕੂਨ ਦਿੰਦਾ ਸੀ, ਹੈ ਨਾ? ਫਗਵਾੜੇ ਤੋਂ ਬਾਅਦ ਮੈਂ ਲੁਧਿਆਣਾ ਵੱਲ ਵਧਿਆ, ਫੇਰ ਖੰਨਾ ਤੇ ਸਰਹੰਦ ਤੱਕ ਦਾ ਸਫ਼ਰ ਤੈਅ ਕੀਤਾ ਤੇ ਫਿਰ ਸਰਹੰਦ ਨੂੰ ਪਿੱਛੇ ਛੱਡਦੇ ਹੋਏ ਅਸੀਂ ਪਟਿਆਲੇ ਵੱਲ ਵੱਧ ਗਏ। ਤੁਸੀਂ ਦੇਖੋਗੇ ਕਿਤੇ ਕਿਤੇ ਸੜਕਾਂ ਦੇ ਕਿਨਾਰੇ ਛੋਟੇ-ਛੋਟੇ ਢਾਬੇ, ਜਿੱਥੇ ਲੋਕ ਪਰੌਂਠੇ ਤੇ ਚਾਹ ਦਾ ਮਜ਼ਾ ਲੈ ਰਹੇ ਸੀ। ਕਿ ਤੁਸੀਂ ਵੀ ਸਫ਼ਰ ਕਰਦੇ ਹੋਏ ਐਦਾਂ ਢਾਬੇ ਤੇ ਰੁਕਦੇ ਹੋ ਜਾਂ ਕਿਸੇ ਹੋਰ ਚੀਜ਼ ਦਾ ਮਜ਼ਾ ਲੈਂਦੇ ਹੋ? ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਸਫ਼ਰ ਵਿੱਚ ਇੱਕ ਅਲੱਗ ਹੀ ਜਾਦੂ ਹੈ। ਤੁਸੀਂ ਕੀ ਸੋਚਦੇ ਹੋ? ਆਪਣੇ ਸਫ਼ਰ ਦੀਆਂ ਯਾਦਾਂ ਮੇਰੇ ਨਾਲ ਸ਼ੇਅਰ ਜ਼ਰੂਰ ਕਰਿਓ। ਅਖੀਰ ਵਿੱਚ ਅਸੀਂ ਪਹੁੰਚ ਗਏ ਆਪਣੀ ਮੰਜ਼ਿਲ ਤੇ, ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਪਟਿਆਲਾ। ਇਹ ਜਗ੍ਹਾ ਮਨ ਨੂੰ ਬਹੁਤ ਸਕੂਨ ਤੇ ਸ਼ਾਂਤੀ ਦੇ ਰਹੀ ਸੀ। ਤੇ ਚਲੋ ਆਓ, ਮੈਂ ਤੁਹਾਨੂੰ ਇਸ ਗੁਰਦੁਆਰਾ ਸਾਹਿਬ ਦੀ ਖੂਬਸੂਰਤੀ ਦੇ ਦਰਸ਼ਨ ਕਰਵਾਉਂਦਾ ਹਾਂ। ਸਭ ਤੋਂ ਪਹਿਲਾਂ ਪਹੁੰਚਦੇ ਹਾਂ ਅਸੀਂ ਬਾਈਕ ਸਟੈਂਡ ਤੇ। ਇੱਥੇ ਬਾਬਾ ਜੀ ਬਾਈਕ ਤੇ ਪਰਚੀ ਲਗਾਉਂਦੇ ਆ ਤੇ ਇੱਕ ਪਰਚੀ ਮੈਨੂੰ ਦਿੰਦੇ ਆ। ਅੰਦਰ ਜਾ ਕੇ ਬਾਈਕ ਸਟੈਂਡ ਤੇ ਲਗਾ ਕੇ ਅਸੀਂ ਵੱਧਦੇ ਹਾਂ ਗੁਰਦੁਆਰਾ ਸਾਹਿਬ ਵੱਲ। ਗੁਰਦੁਆਰਾ ਸਾਹਿਬ ਨੂੰ ਦੇਖ ਕੇ ਮਨ ਨੂੰ ਬੜਾ ਸਕੂਨ ਮਿਲ ਰਿਹਾ ਸੀ। ਥੋੜੀ ਦੇਰ ਦੇਖਣ ਤੋਂ ਬਾਅਦ ਅਸੀਂ ਅੱਗੇ ਨੂੰ ਵੱਧਦੇ ਹਾਂ। ਜੋੜੇ ਘਰ 'ਚ ਜੋੜੇ ਜਮ੍ਹਾਂ ਕਰਵਾਉਂਦੇ ਹਾਂ, ਫਿਰ ਕੜਾਹ ਪ੍ਰਸ਼ਾਦ ਦੀ ਪਰਚੀ ਲੈ ਕੇ ਪ੍ਰਸ਼ਾਦ ਲੈਂਦੇ ਹਾਂ। ਪ੍ਰਸ਼ਾਦ ਲੈ ਕੇ ਅਸੀਂ ਗੁਰਦੁਆਰਾ ਸਾਹਿਬ ਵੱਲ ਵੱਧਦੇ ਹਾਂ। ਅਸੀਂ ਪਹੁੰਚਦੇ ਹਾਂ ਦਰਸ਼ਨੀ ਡਿਉਢੀ ਤੇ। ਦਰਸ਼ਨੀ ਡਿਉਢੀ ਤੇ ਪੈਰ ਧੋ ਕੇ ਦਰਸ਼ਨੀ ਡਿਉਢੀ ਦੇ ਅੰਦਰ ਐਂਟਰ ਹੁੰਨੇ ਹਾਂ। ਫਿਰ ਅਸੀਂ ਹੁਕਮਨਾਮਾ ਸਾਹਿਬ ਵਿੱਚੋਂ ਅੱਜ ਦਾ ਫੁਰਮਾਨ ਪੜ੍ਹਦੇ ਹਾਂ। ਜੈਤਸਰੀ ਮਹੱਲਾ ਚੌਥਾ। ਜਿਨ ਹਰ ਹਿਰਦੈ ਨਾਮ ਨ ਬਸਿਓ, ਤਿਨ ਮਾਤ ਕੀਜੈ ਹਰ ਬਾਂਝਾ। ਤਿਨ ਸੁੰਞੀ ਦੇਹ ਫਿਰ ਹੇ ਬਿਨ ਨਾਵੈ, ਹੋਏ ਖਪ ਖਪ ਮੋਏ ਕਰਾਂਝਾ। ਹੁਕਮਨਾਮਾ ਸਾਹਿਬ ਪੜ੍ਹਨ ਤੋਂ ਬਾਅਦ ਅਸੀਂ ਦਰਬਾਰ ਸਾਹਿਬ ਵੱਲ ਵੱਧਦੇ ਹਾਂ। ਅੱਗੇ ਵੱਧਦੇ ਹੋਏ ਸਭ ਤੋਂ ਪਹਿਲਾਂ ਅਸੀਂ ਕੜਾਹ ਪ੍ਰਸ਼ਾਦ ਨੂੰ ਭੋਗ ਲਗਵਾਉਂਦੇ ਹਾਂ। ਫਿਰ ਅਸੀਂ ਦਰਬਾਰ ਸਾਹਿਬ ਦੀ ਦਰਸ਼ਨੀ ਡਿਉਢੀ ਤੇ ਪਹੁੰਚਦੇ ਹਾਂ। ਦਰਬਾਰ ਸਾਹਿਬ ਦੇ ਅੰਦਰ ਦਾ ਨਜ਼ਾਰਾ ਬਹੁਤ ਸੋਹਣਾ ਸੀਗਾ।
ਮੱਥਾ ਟੇਕ ਕੇ ਅੰਦਰ ਐਂਟਰ ਹੁੰਦੇ ਹਾਂ। ਫਿਰ ਅਸੀਂ ਅੱਗੇ ਵੱਧਦੇ ਹਾਂ ਤੇ ਗੁਰੂ ਸਾਹਿਬ ਦੇ ਦਰਸ਼ਨ ਕਰਦੇ ਹਾਂ। ਗੁਰੂ ਮਹਾਰਾਜ ਦੇ ਦਰਸ਼ਨ ਕਰਕੇ ਮਨ ਨੂੰ ਬਹੁਤ ਸਕੂਨ ਮਿਲ ਰਿਹਾ ਸੀਗਾ ਤੇ ਮਾਹੌਲ ਬੜਾ ਆਨੰਦਮਈ ਸੀਗਾ। ਰਾਗੀ ਸਿੰਘਾਂ ਵੱਲੋਂ ਕੀਰਤਨ ਦੀ ਹਾਜ਼ਰੀ ਲਵਾਈ ਜਾ ਰਹੀ ਸੀ। ਆਨੰਦਮਈ ਕੀਰਤਨ ਸੁਣ ਕੇ ਮਨ ਨੂੰ ਬਹੁਤ ਸਕੂਨ ਮਿਲ ਰਿਹਾ ਸੀਗਾ। ਸਾਰੀ ਸਾਧ ਸੰਗਤ ਇੱਕ ਮਨ ਇੱਕ ਚਿੱਤ ਹੋ ਕੇ ਕੀਰਤਨ ਸ਼ਰਵਣ ਕਰ ਰਹੀ ਸੀ। ਅਸੀਂ ਪਰਿਕਰਮਾ ਸੰਪੂਰਨ ਕਰਕੇ ਗੁਰੂ ਸਾਹਿਬ ਅੱਗੇ ਮੱਥਾ ਟੇਕਿਆ ਤੇ ਸੰਗਤ ਵਿੱਚ ਬੈਠ ਕੇ ਥੋੜ੍ਹੀ ਦੇਰ ਕੀਰਤਨ ਸ਼ਰਵਣ ਕੀਤਾ ਤੇ ਫਿਰ ਗ੍ਰੰਥੀ ਸਿੰਘ ਵੱਲੋਂ ਪਾਠ ਆਰੰਭ ਕੀਤਾ ਗਿਆ ਤੇ ਥੋੜ੍ਹੀ ਦੇਰ ਪਾਠ ਸੁਣਨ ਤੋਂ ਬਾਅਦ ਗੁਰੂ ਸਾਹਿਬ ਤੋਂ ਆਗਿਆ ਲੈ ਕੇ ਅਸੀਂ ਦਰਬਾਰ ਸਾਹਿਬ ਤੋਂ ਬਾਹਰ ਆਏ। ਬਾਹਰ ਆ ਕੇ ਅਸੀਂ ਪਹੁੰਚੇ ਸਿੱਖ ਅਜਾਇਬ ਘਰ ਵਿੱਚ। ਸਿੱਖ ਅਜਾਇਬ ਘਰ ਦੇ ਵਿੱਚ ਉਹਨਾਂ ਸਭ ਦੀ ਯਾਦ ਨੂੰ ਸਮੇਟਿਆ ਹੋਇਆ ਸੀ ਜਿਨ੍ਹਾਂ ਦਾ ਜ਼ਿਕਰ ਸਾਡੀ ਅਰਦਾਸ ਦੇ ਵਿੱਚ ਆਉਂਦਾ ਹੈ। ਦਸ ਗੁਰੂ ਸਾਹਿਬਾਨ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਪੰਜ ਪਿਆਰੇ, ਚਾਰ ਸਾਹਿਬਜ਼ਾਦੇ, ਚਾਲੀ ਮੁਕਤਿਆਂ, ਸਿੰਘ ਸਿੰਘਣੀਆਂ, ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾ ਸਵਾਸਾ ਸੰਗ ਨਿਭਾਹੀ, ਪੰਜ ਤਖਤ ਸਰਬੱਤ ਗੁਰਦੁਆਰੇ, ਸਭ ਦੀ ਯਾਦ ਨੂੰ ਇਸ ਅਜਾਇਬ ਘਰ ਵਿੱਚ ਸਮੇਟਿਆ ਹੋਇਆ ਸੀਗਾ। ਅਰਦਾਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੀਆਂ ਪੇਂਟਿੰਗਸ ਸੀਗੀਆਂ ਜਿਨ੍ਹਾਂ ਨੂੰ ਬੜੇ ਵਧੀਆ ਤਰੀਕੇ ਨਾਲ ਸਮੇਟਿਆ ਹੋਇਆ ਸੀ, ਜਿਵੇਂ ਕਿ ਭਾਈ ਕਨ੍ਹਈਆ ਜੀ, ਸ਼ੇਖ ਫਰੀਦ ਜੀ ਤੇ ਹੋਰ ਵੀ ਬਹੁਤ ਸ਼ਹੀਦ ਸਿੰਘ ਤੇ ਸੇਵਾਦਾਰ ਸੀ। ਅਜਾਇਬ ਘਰ ਤੋਂ ਬਾਹਰ ਆਏ ਤੇ ਅਸੀਂ ਹੁਕਮਨਾਮਾ ਸਾਹਿਬ ਦੇ ਦਰਸ਼ਨ ਕੀਤੇ। ਫਿਰ ਅਸੀਂ ਸੁੱਖ ਸਥਾਨ ਦੇ ਦਰਸ਼ਨ ਕੀਤੇ। ਅੰਦਰ ਸੇਵਾਦਾਰ ਸੇਵਾ ਕਰ ਰਹੇ ਸੀ। ਫਿਰ ਅਸੀਂ ਮੱਥਾ ਟੇਕ ਕੇ ਅਖੰਡ ਜੋਤ ਵਾਲੀ ਸਾਈਡ ਵਧੇ। ਅਖੰਡ ਜੋਤ ਦੇ ਦਰਸ਼ਨ ਕਰਦੇ ਹੋਏ ਅਸੀਂ ਪਰਿਕਰਮਾ ਕੀਤੀ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਹੱਥੀਂ ਲਿਖਿਆ ਹੁਕਮਨਾਮਾ ਸਾਹਿਬ ਦੇ ਦਰਸ਼ਨ ਕੀਤੇ। ਫਿਰ ਸ਼ਸਤਰਾਂ ਦੇ ਦਰਸ਼ਨ ਕੀਤੇ। ਅੱਗੇ ਵਧੇ ਤੇ ਹੁਕਮਨਾਮਾ ਸਾਹਿਬ ਦੇ ਦਰਸ਼ਨ ਕੀਤੇ, ਜੋ ਬਹੁਤ ਵੱਡੇ ਫਰੇਮ ਦੇ ਵਿੱਚ ਸਜਾਇਆ ਹੋਇਆ ਸੀ ਤੇ ਉਸੇ ਫਰੇਮ ਦੇ ਵਿੱਚ ਪੁਰਾਣੀ ਭਾਸ਼ਾ ਦੇ ਵਿੱਚ ਹੁਕਮਨਾਮਾ ਸਾਹਿਬ ਦੀ ਵਿਆਖਿਆ ਕੀਤੀ ਹੋਈ ਸੀ। ਹੁਕਮਨਾਮਾ ਸਾਹਿਬ ਪੜ੍ਹ ਕੇ ਅਸੀਂ ਅਖੰਡ ਜੋਤ ਦੀ ਪਰਿਕਰਮਾ ਸਮਾਪਤ ਕੀਤੀ ਤੇ ਮੱਥਾ ਟੇਕ ਕੇ ਅਸੀਂ ਵਧੇ ਅੱਗੇ ਨੂੰ। ਗੁਰਦੁਆਰਾ ਸਾਹਿਬ ਦੀ ਇਮਾਰਤ ਦੇ ਦਰਸ਼ਨ ਕਰਦੇ ਹੋਏ ਅਸੀਂ ਲੰਗਰ ਹਾਲ ਵੱਲ ਵਧੇ। ਲੰਗਰ ਹਾਲ ਪਹੁੰਚ ਕੇ ਅਸੀਂ ਹੱਥ ਪੈਰ ਧੋਤੇ ਤੇ ਲੰਗਰ ਹਾਲ ਦੇ ਅੰਦਰ ਐਂਟਰ ਹੋਏ। ਬਾਬਾ ਜੀ ਨੇ ਸਾਨੂੰ ਥਾਲੀ ਦਿੱਤੀ ਤੇ ਅਸੀਂ ਸੰਗਤ ਦੇ ਨਾਲ ਲਾਈਨ ਦੇ ਵਿੱਚ ਬੈਠ ਗਏ। ਬੈਠਦੇ ਸਾਰ ਹੀ ਅਸੀਂ ਸਾਹਮਣੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਦਰਸ਼ਨ ਕੀਤੇ। ਫਿਰ ਅਸੀਂ ਇੱਕ ਪ੍ਰਸ਼ਾਦਾ ਛਕਿਆ ਤੇ ਮਿੱਠੇ ਚੌਲਾਂ ਦੇ ਵਿੱਚ ਦਾਲ ਪਾ ਕੇ ਖਾਧੀ। ਕੀ ਤੁਸੀਂ ਵੀ ਕਦੀ ਮਿੱਠੇ ਚੌਲਾਂ ਦੇ ਵਿੱਚ ਦਾਲ ਪਾ ਕੇ ਖਾਧੀ ਆ? ਜੇ ਨਹੀਂ ਤਾਂ ਇੱਕ ਵਾਰ ਮੇਰੇ ਕਹਿਣ ਤੇ ਜ਼ਰੂਰ ਇਹ ਕਰਕੇ ਦੇਖਿਓ। ਜੇ ਹਾਂ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਗੁਰੂ ਦਾ ਲੰਗਰ ਬਹੁਤ ਸਵਾਦ ਸੀ। ਲੰਗਰ ਛਕਣ ਤੋਂ ਬਾਅਦ ਅਸੀਂ ਥੋੜ੍ਹੀ ਦੇਰ ਸੇਵਾ ਕੀਤੀ। ਸੇਵਾ ਕਰਨ ਤੋਂ ਬਾਅਦ ਅਸੀਂ ਦਰਬਾਰ ਦੇ ਅੰਦਰ ਆ ਗਏ। ਕੀਰਤਨ ਦੀ ਸਮਾਪਤੀ ਤੋਂ ਬਾਅਦ ਅਰਦਾਸ ਬੇਨਤੀ ਹੋਈ ਤੇ ਹੁਕਮਨਾਮਾ ਸਾਹਿਬ ਪੜ੍ਹਿਆ ਗਿਆ।
ਹਰ ਹਰ ਮੇਲ ਮੇਲ ਜਨ ਸਾਧੂ, ਹਮ ਸਾਧ ਜਨਾ ਕਾ ਕੀੜਾ। ਜਨ ਨਾਨਕ ਪ੍ਰੀਤ ਲੱਗੀ ਪਗ ਸਾਧ, ਗੁਰ ਮਿਲ ਸਾਧੂ ਪਾਖਾਨ ਭਰਿਓ ਮਨ ਮੂੜਾ।
ਹੁਕਮਨਾਮਾ ਸਾਹਿਬ ਦੀ ਸਮਾਪਤੀ ਤੋਂ ਬਾਅਦ ਅਸੀਂ ਦਰਬਾਰ ਤੋਂ ਬਾਹਰ ਆਏ ਤੇ ਦਰਸ਼ਨ ਕੀਤੇ ਪਵਿੱਤਰ ਸਰੋਵਰ ਦੇ। ਸਰੋਵਰ ਤੇ ਪੰਜ ਇਸ਼ਨਾਨਾਂ ਕਰਨ ਤੋਂ ਬਾਅਦ ਅਸੀਂ ਗੁਰੂ ਸਾਹਿਬ ਅੱਗੇ ਅਰਦਾਸ ਬੇਨਤੀ ਕੀਤੀ ਤੇ ਦਰਬਾਰ ਸਾਹਿਬ ਤੇ ਮੱਥਾ ਟੇਕਦੇ ਹੋਏ ਅਸੀਂ ਨਿਸ਼ਾਨ ਸਾਹਿਬ ਤੇ ਮੱਥਾ ਟੇਕਿਆ। ਦਰਸ਼ਨੀ ਡਿਉਢੀ ਤੋਂ ਗੁਰੂ ਸਾਹਿਬ ਨੂੰ ਮੱਥਾ ਟੇਕਦੇ ਹੋਏ ਅਸੀਂ ਜੋੜਾ ਘਰ ਪੁੱਜੇ ਤੇ ਆਪਣੀ ਵੀਡੀਓ ਨੂੰ ਵਿਰਾਮ ਦਿੱਤਾ। ਤੁਹਾਨੂੰ ਸਾਡੀ ਇਹ ਵੀਡੀਓ ਕਿਹੋ ਜਿਹੀ ਲੱਗੀ, ਸਾਨੂੰ ਲਾਈਕ ਕਰਕੇ ਸਾਡਾ ਹੌਸਲਾ ਵਧਾਓ ਤੇ ਕਮੈਂਟ ਕਰਕੇ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।